ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਦੋਸਤੋ, ਅਸੀਂ ਖੜੇ ਹਾਂ ਬਠਿੰਡਾ ਦੇ ਅ, ਤਿੰਨ ਕੋਣੀ ਚੌਕ ਤੇ, ਤੇ ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਬਾਰਿਸ਼ ਬਹੁਤ ਤੇਜ਼ ਆਈ ਸੀ ਤੇ ਇਹ ਗਣਪਤੀ ਜੀ ਦੀਆਂ ਮੂਰਤੀਆਂ ਇੱਥੇ ਜਿਹੜੇ ਬਣਾ ਕੇ ਦੁਕਾਨਦਾਰ ਬੈਠੇ ਆ, ਕਿਉਂਕਿ ਕੁਝ ਦਿਨਾਂ ਬਾਅਦ ਗਣਪਤੀ ਵਿਸਰਜਨ ਦਾ ਉਤਸਵ ਮਨਾਇਆ ਜਾਣਾ ਹੈ। ਸੋ ਜਿਹੜੇ ਗਣਪਤੀ ਜੀ ਨੂੰ ਪਾਣੀ 'ਚ ਵਿਸਰਜਿਤ ਕਰਨਾ ਹੈ, ਉਹਨਾਂ ਹੀ ਮੂਰਤੀਆਂ ਨੂੰ ਅੱਜ ਪਾਣੀ ਤੋਂ ਬਚਾਉਣਾ ਪੈ ਰਿਹਾ ਇਹਨਾਂ ਦੁਕਾਨਦਾਰਾਂ ਨੂੰ, ਕਿਉਂਕਿ ਇੱਥੋਂ ਜਿਹੜੇ ਸ਼ਰਧਾਲੂ ਆਉਣਗੇ, ਮੂਰਤੀਆਂ ਇੱਥੋਂ ਲੈ ਕੇ ਜਾਣਗੇ ਤਾਂ ਵਿਧੀ ਵਿਧਾਨ ਦੇ ਨਾਲ ਸਥਾਪਿਤ ਕਰਨਗੇ। ਫਿਰ ਕਈ ਦਿਨ ਪੂਜਾ ਚੱਲਣੀ ਆ, ਉਸ ਤੋਂ ਬਾਅਦ ਫਿਰ ਵਿਧੀ ਵਿਧਾਨ ਦੇ ਨਾਲ ਨਹਿਰ ਦੇ ਵਿੱਚ ਵਿਸਰਜਿਤ ਕਰਨਗੇ, ਪਾਣੀ 'ਚ ਵਿਸਰਜਿਤ ਕਰਨਗੇ। ਪਰ ਅੱਜ ਬਾਰਿਸ਼ ਕਾਫੀ ਤੇਜ਼ ਸੀ, ਸੋ ਜਿਹੜੇ ਦੁਕਾਨਦਾਰ ਸੀ ਉਹਨਾਂ ਨੂੰ ਇਹ ਪਲਾਸਟਿਕ ਦੇ ਜਿਹੜੇ ਆ ਟੈਂਟ ਲਗਾਉਣੇ ਪਏ ਤਾਂ ਕਿ ਇਹਨਾਂ ਮੂਰਤੀਆਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ, ਕਿਉਂਕਿ ਇਹ ਪਾਣੀ ਵਿੱਚ ਮੈਲਟ ਹੋਣ ਵਾਲੀਆਂ, ਕੋਈ ਪੀਓਪੀ ਦੀਆਂ ਬਣੀਆਂ ਨੇ ਤਾਂ ਕੋਈ ਮਿੱਟੀ ਦੀਆਂ। ਈਕੋ ਫਰੈਂਡਲੀ, ਕੱਲ੍ਹ ਤੁਹਾਨੂੰ ਦਿਖਾਇਆ ਸੀਗਾ, ਈਕੋ ਫਰੈਂਡਲੀ ਮੂਰਤੀਆਂ ਬਣੀਆਂ ਹੋਈਆਂ ਨੇ। ਸੋ ਪਾਣੀ ਤੋਂ ਬਚਾਉਣ ਲਈ ਕੋਈ ਨੁਕਸਾਨ ਨਾ ਹੋਵੇ, ਕੋਈ ਖੰਡਿਤ ਨਾ ਹੋਵੇ, ਇਸ ਕਰਕੇ ਇਹਨਾਂ ਨੇ ਬੜੇ ਇਹ ਪਹਿਲੇ ਇੰਤਜ਼ਾਮ ਕਰ ਰੱਖੇ ਸੀਗੇ। ਸੋ ਅੱਜ ਬਹੁਤ ਤੇਜ਼ ਬਾਰਿਸ਼ ਆਈ ਸੀ ਬਠਿੰਡਾ ਦੇ ਵਿੱਚ, ਤਾਂ ਇਹਨਾਂ ਨੂੰ ਥੋੜ੍ਹੀਆਂ ਮੁਸ਼ਕਲਾਂ ਵੱਧ ਗਈਆਂ। ਲੀਲਾ ਭਗਵਾਨ ਦੀ, ਪ੍ਰੀਖਿਆ ਲੈਂਦੇ ਆ ਭਗਵਾਨ ਵੀ। ਦੇਖੋ, ਬੜੀਆਂ ਸੁੰਦਰ ਮੂਰਤੀਆਂ ਨੇ, ਕੋਈ ਛੋਟੀ ਹੈ, ਕੋਈ ਵੱਡੀ ਹੈ। ਦੇਖੋ, ਬੜੀ ਸੁੰਦਰ ਮੂਰਤੀਆਂ ਨੇ। ਸੱਤ ਤਰੀਕ ਨੂੰ ਗਣੇਸ਼ ਚਤੁਰਥੀ ਵਾਲੇ ਦਿਨ ਜਿਹੜੀਆਂ ਮੂਰਤੀ ਸਥਾਪਨਾ ਹੋਊਗੀ, ਤਾਂ ਉਸ ਤੋਂ ਕੁਝ ਦਿਨ ਬਾਅਦ ਜਿਹੜਾ ਹੈਗਾ ਵਿਸਰਜਿਤ ਕੀਤਾ ਜਾਊਗਾ। ਇਹ ਦੁਕਾਨਦਾਰ ਨੇ ਵਿਚਾਰੇ ਰਾਜਸਥਾਨ ਤੋਂ ਆਏ ਨੇ, ਕੋਈ ਹੋਰ ਸੂਬਿਆਂ ਚੋਂ ਆਏ ਹੈ, ਹਰ ਸਾਲ ਹੀ ਆਉਂਦੇ ਹੈ, ਤਾਂ ਇਸ ਵਾਰ ਵੀ ਆਏ ਨੇ। ਇਸ ਪਾਸੇ ਜਿਹੜੇ ਹੈਗੇ ਆ ਇਕੋ ਫਰੈਂਡਲੀ ਜਿਹੜੀਆਂ ਮੂਰਤੀਆਂ ਬਣਾਈਆਂ ਸੀ ਮਿੱਟੀ ਦੀਆਂ। ਇੱਕ ਬੱਚੇ ਦੀ ਕੱਲ੍ਹ ਤੁਹਾਨੂੰ ਸਟੋਰੀ ਦਿਖਾਈ ਸੀਗੀ, ਬੜਾ ਸੁੰਦਰ ਮੈਸੇਜ ਦਿੱਤਾ ਸੀਗਾ ਕਿ ਇਕੋ ਫਰੈਂਡਲੀ ਇਸ ਕਰਕੇ ਬਣਾਈਆਂ ਤਾਂ ਕਿ ਪਾਣੀ ਨੂੰ ਨੁਕਸਾਨ ਨਾ ਹੋਵੇ। ਪਾਣੀ ਦੇ ਵਿੱਚ ਪੰਜ ਮਿੰਟ 'ਚ ਘੁਲ ਜਾਂਦੀਆਂ ਨੇ ਜਿਹੜੀਆਂ ਮਿੱਟੀ ਦੀਆਂ ਬਣੀਆਂ ਹੋਈਆਂ ਇਕੋ ਫਰੈਂਡਲੀ ਨੇ। ਦੇਖੋ, ਚੰਗੀ ਤਰ੍ਹਾਂ ਢੱਕਿਆ ਹੋਇਆ, ਇਹਨਾਂ ਨੂੰ ਵੱਧ ਬਚਾਉਣ ਦੀ ਲੋੜ ਪੈਂਦੀ ਹੈ ਕਿਉਂਕਿ ਮਿੱਟੀ ਦੀਆਂ ਨੇ, ਮਿੱਟੀ ਪਾਣੀ ਦੇ ਵਿੱਚ ਬਹੁਤ ਜਲਦੀ ਘੁਲਦੀ ਹੈ, ਘੁਲਣਸ਼ੀਲ ਹੁੰਦੀ ਹੈ। ਇਸ ਟੈਂਟ ਦੇ ਵਿੱਚ ਇਸ ਤੁਸੀਂ ਦੇਖ ਸਕਦੇ ਹੋ ਕਿ eco friendly Ganesh, only eco friendly Ganesh, ਮਿੱਟੀ ਦੇ ਬਣੇ ਹੋਏ ਗਣੇਸ਼। ਬੜਾ ਸੁੰਦਰ ਮੈਸੇਜ ਵੀ ਦਿੱਤਾ ਸੀਗਾ, ਬੱਚਾ ਹਿਮਾਂਸ਼ੂ ਸੀਗਾ ਇਸ ਦੁਕਾਨ ਦੇ ਉੱਤੇ। ਕੱਲ੍ਹ ਜਿਹੜੀ ਤੁਹਾਨੂੰ ਵੀਡੀਓ ਦਿਖਾਈ ਸੀ, ਤਿੰਨ ਕੋਣੀ ਚੌਕ ਤੋਂ ਥੋੜ੍ਹਾ ਅੱਗੇ ਆ ਕੇ ਇੰਪਰੂਵਮੈਂਟ ਟਰਸਟ ਵਾਲੇ ਮੋੜ ਤੇ ਬਠਿੰਡਾ ਦੇ ਇਹ ਜਿਹੜਾ ਕਿ ਦੁਕਾਨ ਹੈ। ਇੱਥੋਂ ਆ ਕੇ ਕੋਈ ਵੀ ਸ਼ਰਧਾਲੂ, ਕੋਈ ਭਗਤ ਇਕੋ ਫਰੈਂਡਲੀ ਮਿੱਟੀ ਦੀਆਂ ਬਣੀਆਂ ਹੋਈਆਂ, ਸ਼ੁੱਧ ਮਿੱਟੀ ਦੀਆਂ ਬਣੀਆਂ ਹੋਈਆਂ ਮੂਰਤੀਆਂ। ਤਾਂ ਇੱਕ ਵਾਰੀ ਫੇਰ ਸਾਰਿਆਂ ਨੂੰ ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰਿਆ।